دوستو، ਪਟਿਆਲਾ 'ਚ ਇਸ ਵੇਲੇ ਮੂਸਲਾਧਾਰ ਬਾਰਿਸ਼ ਸ਼ੁਰੂ ਹੋਈ ਹੈ ਔਰ ਮੈਂ ਇੱਕ ਵਾਰ ਫੇਰ ਆਪਣੇ ਮਕਾਨ ਦੀ ਟੈਰੇਸ ਤੇ ਆ ਗਿਆ। ਅਜੇ ਪਟਿਆਲਾ ਸ਼ਹਿਰ ਵਿੱਚ ਕੱਲ੍ਹ ਜਿਹੜੀ ਬਾਰਿਸ਼ ਪਈ ਸੀ, ਉਸ ਦਾ ਪਾਣੀ ਵੀ ਅਜੇ ਚੰਗੀ ਤਰ੍ਹਾਂ ਨਿਕਲਿਆ ਨਹੀਂ, ਲੇਕਿਨ ਅੱਜ ਇੰਦਰ ਦੇਵਤਾ ਫੇਰ ਮਿਹਰਬਾਨ ਹੋ ਗਿਆ। ਇਸ ਵੇਲੇ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ ਔਰ ਤੁਹਾਨੂੰ ਦੂਰ ਤੱਕ ਦਿਖਾਂ, ਪੂਰੇ ਬੱਦਲ ਐ ਘੁਲੇ ਹੋਏ ਨੇ ਤੇ ਦੂਰ ਦੂਰ ਤੱਕ ਬਾਰਿਸ਼ ਹੁੰਦੀ ਦਿਖਾਈ ਦੇ ਰਹੀ ਹੈ। ਇਹ ਤਾਂ ਸਿਰਫ ਪਟਿਆਲਾ ਸ਼ਹਿਰ ਹੈ ਔਰ ਲੱਗਦਾ ਹੈ ਕਿ ਸ਼ਾਇਦ ਇਹ ਪਟਿਆਲਾ ਜ਼ਿਲ੍ਹੇ ਵਿੱਚ ਹੀ ਇਸ ਤਰ੍ਹਾਂ ਦੀ ਬਰਸਾਤ ਹੋ ਰਹੀ ਹੋਵੇ। ਬਾਰਿਸ਼ ਜਿਹੜੀ ਕੱਲ੍ਹ ਹੋਈ ਸੀ, ਉਸ ਦੇ ਪਾਣੀ ਦੀ ਨਿਕਾਸੀ ਨਾ ਹੋਣ ਨਾਲ ਨਗਰ ਨਿਗਮ ਦੀ ਜਿਹੜੀ ਕਾਰਕਰਦਗੀ ਹੈ, ਉਸ ਤੇ ਸਵਾਲ ਖੜ੍ਹੇ ਹੋਏ ਨੇ ਔਰ ਪਿੱਛੇ ਜਿਹੇ ਸਥਾਨਕ ਸਰਕਾਰਾਂ ਬਾਰੇ ਵਿਭਾਗ ਦੇ ਜਿਹੜੇ ਮੰਤਰੀ ਨੇ, ਉਹ ਵੀ ਪਟਿਆਲੇ ਆਏ ਸਨ ਔਰ ਉਹਨਾਂ ਨੇ ਪਟਿਆਲੇ ਵਿਚਲੀ ਜਿਹੜੀ ਸਫਾਈ ਹੈ, ਉਸ ਤੇ ਨਮੋਸ਼ੀ ਜ਼ਾਹਿਰ ਕੀਤੀ ਸੀ ਔਰ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਤਾੜਨਾ ਕੀਤੀ ਸੀ ਕਿ ਉਹ ਜਲਦੀ ਤੋਂ ਜਲਦੀ ਸਰਗਰਮ ਹੋ ਜਾਣ ਔਰ ਪਟਿਆਲੇ ਵਿਚਲੀ ਜਿਹੜੀ ਗੰਦਗੀ ਹੈ, ਉਸ ਨੂੰ ਉਹ ਜਲਦੀ ਦੂਰ ਕਰਨ। ਔਰ ਜਿਹੜੀ ਅੱਜ ਦੀ ਬਾਰਿਸ਼ ਹੈ, ਇਹ ਪਤਾ ਨਹੀਂ ਕੀ ਰੰਗ ਲਿਆਉਂਦੀ ਹੈ। ਤੇ ਦੂਸਰੀ ਗੱਲ ਇਹ ਹੈ ਕਿ ਜਦੋਂ ਪਟਿਆਲੇ 'ਚ ਜ਼ਿਆਦਾ ਤੇਜ਼ ਮੂਸਲਾਧਾਰ ਬਾਰਿਸ਼ ਹੁੰਦੀ ਹੈ, ਤਾਂ ਖਾਸ ਕਰਕੇ ਵੱਡੀ ਨਦੀ ਦੇ ਨੇੜਲੇ ਰਹਿੰਦੇ ਜਾਂ ਅਰਬਨ ਅਸਟੇਟ ਦੇ ਵਸਨੀਕਾਂ 'ਚ ਇੱਕ ਡਰ ਦੀ ਭਾਵਨਾ ਜ਼ਰੂਰ ਪੈਦਾ ਹੁੰਦੀ ਹੈ, ਕਿਉਂਕਿ 1993 'ਚ ਤੇ ਉਸ ਤੋਂ ਬਾਅਦ ਜਿਹੜੇ ਹੁਣ 2-3 ਸਾਲ ਪਹਿਲਾਂ ਹੜ੍ਹ ਆਏ ਸੀ, ਉਹ ਜਿਹੜਾ ਡਰ ਹੈ, ਉਹ ਲੋਕਾਂ ਵਿੱਚ ਜ਼ਰੂਰ ਪਸਰ ਜਾਂਦਾ ਹੈ। ਪਰ ਫਿਲਹਾਲ ਇਹ ਡਰਨ ਵਾਲੀ ਕੋਈ ਗੱਲ ਨਹੀਂ ਹੈ, ਇੰਨੀ ਕੁ ਬਾਰਿਸ਼ ਦਾ ਨਹੀਂ ਕੋਈ। ਹਾਂ, ਜਦੋਂ ਪਿੱਛੇ ਬਹੁਤ ਜ਼ਿਆਦਾ ਬਾਰਿਸ਼ ਹੋਵੇ ਤੇ ਫੇਰ ਵੱਡੀ ਨਦੀ ਦੇ ਭਰਨ ਦਾ ਜਿਹੜਾ ਇਮਕਾਨ ਹੈ ਔਰ ਵੱਡੀ ਨਦੀ ਦੇ ਆਲੇ ਦੁਆਲੇ ਕਲੋਨੀਆਂ ਨੇ ਜਿਹੜੀਆਂ, ਗੋਬਿੰਦ ਬਾਗ, ਗੁਰਬਖਸ਼ ਕਲੋਨੀ, ਗੁਰੂ ਨਾਨਕ ਨਗਰ ਤੇ ਅਰਬਨ ਅਸਟੇਟ ਦੇ ਲੋਕਾਂ ਵਿੱਚ ਡਰ ਦੀ ਭਾਵਨਾ ਜ਼ਰੂਰ ਪੈਦਾ ਹੋ ਜਾਂਦੀ ਹੈ। ਇਸ ਵੇਲੇ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ।
ਦੇਖੋ, ਕਈ وار ਇਸ طرح ہوندا ہے، ਵੈਸੇ ਅਜੇ ਸਾਉਣ ਮਹੀਨਾ ਖਤਮ ਤੇ ਨਹੀਂ ਹੋਇਆ, ਸਾਉਣ ਸੁੱਕਾ ਚਲਾ ਜਾਂਦਾ ਹੈ ਤੇ ਭਾਦੋਂ ਦੇ ਵਿੱਚ ਕਈ ਵਾਰ ਇੰਦਰ ਦੇਵਤਾ ਆਪਣਾ ਪੂਰਾ ਜੋਸ਼ ਵਿਖਾਉਂਦਾ ਹੈ। ਸੋ ਪਰਮਾਤਮਾ ਕਰੇ ਸਭ ਸੁੱਖ ਰਹੇ, ਬਾਰਿਸ਼ ਵੀ ਹੁੰਦੀ ਰਹੇ, ਥੋੜ੍ਹੀ ਬਹੁਤ, ਜ਼ਿਆਦਾ ਨਾ ਹੋਵੇ ਜਿਸ ਨਾਲ ਹੜ੍ਹ ਵਰਗੀ ਸਥਿਤੀ ਪੈਦਾ ਹੋ ਜਾਵੇ। ਖੈਰ, ਇਸ ਬਾਰਿਸ਼ ਨਾਲ ਬਹੁਤ ਜ਼ਿਆਦਾ ਗਰਮੀ ਤੋਂ ਤਾਂ ਰਾਹਤ ਲੋਕਾਂ ਨੂੰ ਮਿਲੀ ਹੈ, ਪਰ ਜੇ ਇਸੇ ਤਰ੍ਹਾਂ ਲਗਾਤਾਰ ਬਾਰਿਸ਼ ਹੁੰਦੀ ਰਹੀ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ 'ਚ ਡਰ ਦੀ ਭਾਵਨਾ ਵੀ ਜ਼ਰੂਰ ਆ ਜਾਂਦੀ ਹੈ। ਖੁਦਾ ਖੈਰ ਕਰੇ ਜੀ, ਆਪਣਾ ਚੌਕਸ ਰਹੋ, ਸਾਵਧਾਨ ਰਹੋ। ਬਹੁਤ ਬਹੁਤ ਸ਼ੁਕਰੀਆ। ANDAZ- E- PUNJAB TV ਲਈ ਮੈਂ ਪਰਮਜੀਤ ਸਿੰਘ ਪਰਵਾਨਾ।